ਓ ਸਨੀ, ਓਏ ਆ ਜਾ ਪੁੱਤਰ, ਰੋਟੀ ਰੋਟੀ ਖਾ ਲਾ, ਆ ਜਾ।
ਗਰਮੀ ਵਾਲੀ ਆ, ਅੱਜ ਤਾਂ ਰਮ ਜੂਗਾ ਸਾਰਾ।
ਤੇ ਹੋਰ ਅੱਗ ਵਰਦੀ ਅੱਜ ਤਾਂ ਯਾਰ।
ਅੱਜ ਕਹਿੰਦੇ ਬਾਰੀ ਵੀ ਅੱਠ ਘੰਟੇ ਕਰਤੀ ਨਾ।
ਚਲੋ ਹੋਰ ਹਾਂ, ਲੈ ਵੀ ਪੁੱਤ, ਐਂ ਕਰ ਆ, ਫਟਾਫਟ ਚਾਹ ਪੀ ਕੇ ਤੇ ਵੱਢ ਲਿਆ ਉੱਥੋਂ ਪਸ਼ੂਆਂ ਵਾਸਤੇ। ਹੈਂ ਹਾਂ
ਹਾਂ ਹਾਂ ਬਾਪੂ, ਮੈਂ ਵੱਢ ਲਿਆਉਣਾ। ਤੂੰ ਐਂ ਕਰਨਾ, ਭਾਂਡੇ ਲੈ ਚੱਲੀ ਤੇ ਘਰੀ ਚੱਲ ਵੜ ਤੂੰ, ਠੀਕ ਆ?
ਚੱਲ ਫੜਾ ਫਿਰ ਮੈਨੂੰ ਆਹ ਗਲਾਸ ਫੜਾ ਖਾਲੀ ਕਰਕੇ ਨਾਲੇ। ਆਏ ਹਾਏ, ਅੱਜ ਫਿਰ ਟਾਈਮ ਨਾਲ ਹੀ।
ਹਾਂ, ਕਿੱਧਰ ਆਉਂਦਾ?
ਟਾਈਮ ਨਾਲ ਹੀ ਆ ਗਏ ਆ, ਕੋਈ ਐਡੀ ਗੱਲ ਤਾਂ ਨਹੀਂ ਹੈ।
ਕੀ ਗੱਲ ਕਿਕਰਾ ਨਾ, ਉਹਦੇ ਬੇਇੱਜ਼ਤੀ ਕਰਾਈ ਥੋੜੀ ਕਸਰ ਰਹਿ ਗਈ ਸੀ ਕਿ ਅੱਜ ਫੇਰ ਮੂੰਹ ਚੱਕ ਕੇ ਆ ਗਏ ਅੰਦਰ?
ਮੈਂ ਕੀ ਚਾਹੁੰਦਾ ਇਹ ਤਾਂ ਤੈਨੂੰ ਚੰਗੀ ਤਰ੍ਹਾਂ ਪਤਾ। ਉਹ ਗੱਲ ਵੱਖਰੀ ਹੈ, ਜਿਹੜਾ ਕੁਝ ਮੈਂ ਚਾਹੁੰਦਾ ਉਹ ਤੁਸੀਂ ਮੈਨੂੰ ਦਿੰਦੇ ਨਹੀਂ। ਤੇ ਰਹੀ ਗੱਲ ਬੇਇੱਜ਼ਤੀ ਕਰਾਉਣ ਦੀ, ਉਹ ਤੈਨੂੰ ਦੱਸ ਦਿੰਨੀ ਅੱਜ ਕਿਸ ਕੰਮ ਲਈ ਆਇਆ।
ਕੀ ਰਹਿ ਗਿਆ ਤੇਰਾ ਜਿਹੜਾ ਹੁਣ ਕਰਨਾ ਆ?
ਦੱਸ ਦਿੰਨਾ, ਐਡਾ ਕਾਹਲਾ ਕਾਸ ਤੋਂ ਪੈਣਾ? ਮੈਂ ਤੁਹਾਡੀ ਭਾਜੀ ਮੋੜਨ ਆਇਆ ਜਿਹੜੀ ਤੇਰੀ ਕੁੜੀ ਨੇ ਮੈਨੂੰ ਦਿੱਤੀ ਸੀ। ਲੱਗੀ ਸਮਝ?
ਓਏ ਇਹਦੇ ਨਾਲ ਕੀ ਗੱਲ ਕਰਦਾ ਤੂੰ? ਮੈਨੂੰ ਦੱਸ ਕੀ ਕਿਹਾ ਹੈ? ਚਾਹਨਾ ਕੀ ਹੈ ਤੂੰ?
ਚਾਹਨਾ ਕੀ ਆ?
ਹਾਂ।
ਦੱਸ ਤਾਂ ਮੈਂ ਤੈਨੂੰ ਹੁਣੇ ਦਿੰਨਾ। ਤੂੰ ਤਾਂ ਬੁੜਿਆ, ਮੈਂ ਤੈਨੂੰ ਦੱਸਾਂ।
ਉਹ ਤੂੰ ਚੱਲ।
ਭੱਜੋ ਹੁਣ, ਇੱਥੇ ਖੜੇ ਕਰਦੇ ਹੋ, ਚਲੋ।
ਬਾਪੂ, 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 ਤੂੰ ਠੀਕ ਤਾਂ ਹੈ? ਬਾਪੂ, ਬਾਪੂ, ਬਾਪੂ ਉੱਠ। ਮੈਂ ਬੁਲਾਉਣਾ ਕਿਸੇ ਨੂੰ, ਮੈਂ ਬੁਲਾਉਣਾ ਬਾਪੂ ਕਿਸੇ ਨੂੰ। ਬਾਪੂ।
ਬਾਪੂ, ਕੀ ਹੋ ਗਿਆ?
ਬਾਈ, ਕੀ ਹੋ ਗਿਆ? ਬਾਈ, ਕੀ ਹੋ ਗਿਆ?
ਹਾਏ, ਕੀ ਹੋ ਗਿਆ? ਹਾਏ, ਕੀ ਹੋ ਗਿਆ?
ਕੁਛ ਨਹੀਂ ਹੋਇਆ, ਅੰਦਰ ਚੱਲ ਕੇ ਦੱਸਦਾ ਆਜੋ।
ਡਾਕਟਰ ਨੂੰ ਸੱਦ ਲੈ, ਡਾਕਟਰ।
ਉਹ ਡਾਕਟਰ ਤੇ ਜਾਇਆ ਯਾਰ, ਪੱਟੀ ਡਾਕਟਰ ਤੇ ਕਰਾ ਕੇ ਲਿਆ।
ਹੋਏ, ਇੰਨੀਆਂ ਸੱਟਾਂ, ਇਹ ਸੱਟਾਂ
ਸਣੀ, ਕੀ ਹੋਇਆ, ਦੱਸ ਤਾਂ ਦੇ।
ਭੂਆ, ਦੱਸ ਦਾਂਗਾ, ਅੰਦਰ ਚੱਲੋ ਤੁਸੀਂ, ਪਾਣੀ ਤਾਂ ਨਹੀਂ ਪਿਓ ਬਾਪੂ ਨੂੰ।
ਕਿਵੇਂ ਵੱਜੀਆਂ? ਭਾਬੀ, ਪਾਣੀ ਲੈ ਗਿਆ। ਹਾਏ, ਹੋ ਕਿਵੇਂ ਗਿਆ ਇਹ?
ਇੱਥੇ ਪਾ।
ਮੈਂ ਪਾਣੀ ਲੈ ਕੇ ਆਉਣੀ ਹਾਂ। ਲੈ ਪਾ।
ਅੱਛਾ, ਪਾਣੀ ਲਿਆ ਕੁੜੇ, ਦਵਾ ਦਾ ਲਿਆ।
ਸਰਾਣਾ ਲਿਆ ਦੋ। ਪੈ ਜਾਓ ਬਾਪੂ, ਪੈ ਜਾਓ ਬਾਪੂ।
ਮੈਂ ਲਿਆਉਣੀ।
ਪਾਣੀ ਪਾ ਦੇ ਪਹਿਲਾਂ। ਪੈ ਜਾ, ਪੈ ਜਾ ਭਾਈ।
ਆ ਬੈਠ, ਮੈਂ ਲਿਆਉਣੀ, ਇਸ ਤਰ੍ਹਾਂ ਨਾ ਖੜ ਜਾ।
ਪਾਣੀ ਲਿਆ। ਸ਼ਨੀ
ਕੰਮੋਂ ਪਾਣੀ ਲਿਆ।
ਵੇ ਸ਼ਨੀ, ਮੈਨੂੰ ਗੱਲ ਦੱਸ ਦੇ ਪੁੱਤ ਬਣ ਕੇ, ਕੀ ਹੋਇਆ?
ਹੋਇਆ ਕੀ ਹੈਗਾ?
ਹੋਣਾ ਕੀ ਆ, ਸਾਲਾ ਕਿੱਕਰ ਸਿੰਘ ਆ ਸੀ, ਕੁੱਤਾ ਕਿਸੇ ਥਾਂ ਦਾ।
ਕਿੱਕਰ ਕਿੱਕਰ ਸਿੰਘ?
ਹਾਂ, ਸਾਡੀ ਤਾਂ ਕੋਈ ਗੱਲ ਹੀ ਨਹੀਂ ਸੁਣੀ।
ਹਾਂ।
ਆਉਣ ਸਾਰ ਬਾਪੂ ਦੇ ਖੁੰਡਾ ਮਾਰ ਗਿਆ ਤੇ ਨਾਲੇ ਮੈਨੂੰ ਕੁੱਟ ਗਿਆ, ਜਾਣੇ ਕਈ ਸੀਗੇ।
ਹਾਏ ਵੀਰੇ, ਹਾਏ ਤੇਰੇ
ਹਾਂ, ਸੱਟ ਤਾਂ ਨਹੀਂ ਵੱਜੀ ਤੁਹਾਡੇ?
ਹਾਏ ਇਹਦਾ ਬਾਈ ਜੇ ਬੇੜਾ ਇਹ ਮਰ ਜੇ, ਰੁੜ ਜਾਣਾ ਰੁੜ ਜਾਣਾ, ਹਜੇ ਕੀ ਭਾਲਦਾ ਬਿਮਾਰੀ।
ਮੈਂ ਮਰ ਜਾ। ਉਹ ਬੇੜਾ ਬੈਠਾ ਵਾਲਾ ਆਪਣੀ ਜੜਾਂ 'ਚ ਹੀ ਬੈਠ ਗਿਆ। ਮੈਂ ਤੈਨੂੰ ਕਿਹਾ ਸੀ, ਮੈਂ ਤੈਨੂੰ ਕਿਹਾ ਸੀ ਨਾ, ਮੈਨੂੰ ਡਰ ਲੱਗੀ ਹੈ ਤੇ ਪੱਕਾ ਕੁਝ ਨਾ ਕੁਝ ਹੋਊਗਾ, ਦੇਖ ਲੈ ਤੂੰ। ਬਾਪੂ ਦੇ ਕਿੰਨੇ ਕੁ ਸੱਟ ਆ ਗਈ?
ਹਾਂ।
ਪੁੱਤ, ਫੇਰ ਗੱਲ ਨਹੀਂ, ਡੈਡੀ ਨੂੰ ਸ਼ਹਿਰ ਲੈ ਕੇ ਚੱਲਦੇ ਆ ਜਾ।
ਡੈਡੀ ਨੂੰ
ਉਹ ਨਹੀਂ,
ਨਹੀਂ ਨਹੀਂ
ਕੁੜਕੇ ਨਹੀਂ, ਕੁੜਕੇ ਬਹਿ ਜਾ।
ਬਹਿ ਜਾ ਪੁੱਤ।
ਵੇ ਸ਼ਨੀ, ਮੇਰੀ ਗੱਲ ਸੁਣ, ਹਾਂ ਤੂੰ ਸਰਪੰਚ ਨੂੰ ਤਲਾਹ ਕਰ ਪੁੱਤ, ਸਰਪੰਚ ਨੂੰ ਲਿਆ ਸੱਦ ਕੇ।
ਬੈਠੇ ਰਹੀਏ ਮਾੜੇ।
ਮੈਂ ਜਾਨਾ ਭੂਆ, ਸਰਪੰਚ ਨੂੰ ਬੁਲਾ ਕੇ ਲਿਆਉਣਾ।
ਇਹਦਾ ਬਾਈ ਜੇ ਬੇੜਾ, ਇਹ ਕਾਹਨੂੰ ਰਹੇ ਜੱਗ ਤੇ। ਮੈਂ ਤਾਂ ਕਹਿੰਦੀ ਆ ਬੇੜਾ ਬੈਠੀ ਵਾਲਾ, ਬੇੜਾ ਬੈਠੀ ਵਾਲਾ ਬਸ ਨਹੀਂ ਦਿੰਦਾ।
ਇੱਕ ਮਿੰਟ ਬੁਆ, ਬੁਆ, ਇੱਕ ਮਿੰਟ ਵੀਰੇ, ਮੈਨੂੰ ਐਂ ਦੱਸ, ਕਹਿੰਦਾ ਕੀ ਸੀ ਤੁਹਾਨੂੰ? ਕਿੰਨੇ ਕੁ ਬੰਦੇ ਨਾਲ ਲੈ ਕੇ ਆਇਆ ਸੀ?
ਕਹਿੰਦਾ ਤਿੰਨ ਬੰਦੇ ਸੀਗੇ, ਸਣੇ ਕਿੱਕਰ ਸਿੰਘ ਕਹਿੰਦਾ ਤੁਹਾਡੀ ਕੁੜੀ ਦਾ ਬਦਲਾ ਲੈਣਾ ਹੈ, ਜਿਹੜਾ ਉਹਨੇ ਥੱਪੜ ਮਾਰਿਆ ਮੇਰੇ, ਅੱਜ ਲੈ ਕੇ ਵਾਪਸ ਜਾਊਂਗਾ।
ਹਾਏ ਹਾਏ, ਤੂੰ ਮੈਂ ਤਾਂ ਪਹਿਲਾਂ ਹੀ ਕਹੀ ਜਾਂਦੀ ਸੀ ਇਹ ਵੀ ਇਹਨੇ ਜਿਹੜਾ ਥੱਪੜ ਮਾਰਿਆ ਬਹੁਤ ਮਾੜਾ ਕੀਤਾ, ਬਹੁਤ ਗਲਤ ਕੀਤਾ ਉਹਨੇ ਥੱਪੜ ਮਾਰ ਕੇ। ਉਹ ਤਾਂ ਬਹੁਤ ਹਰਾਮੀ ਬੰਦਾ ਹੈ।
ਨੀ ਤੂੰ ਚੁੱਪ ਨੀ ਚੁੱਪ ਕਰ ਜਾ ਹੁਣ, ਤੂੰ ਉਹਨੂੰ ਦੋਸ਼ ਦੇ ਦੇ। ਇਹਨੇ ਲੱਪੜਾ ਆਪਦੇ ਹੱਕ ਤੇ ਮਾਰਿਆ ਸੀ, ਬੇਹੱਕ ਤੇ ਨਹੀਂ ਮਾਰਿਆ ਸੀ। ਆਏ ਨਹੀਂ ਪਤਾ ਸੀ।
ਕੱਲ ਨੂੰ ਕੁਝ ਹੋਰ ਕਹੂਗਾ ਮੰਮੀ ਉਹ ਆ ਕੇ।
ਉਹ ਹੁਣ ਕੀ ਕਰਾਂ ਦੱਸ? ਉਹ ਸੱਟ ਮਾਰ ਕੇ ਤੇਰੇ ਪਿਓ ਦੇ।
ਕੋਈ ਨਹੀਂ,
ਉਹ ਕੋਈ ਨਹੀਂ,
ਪੁੱਤ ਤੇਰੇ ਕਾਹਦੀ ਲੱਗੀ?
ਤੁਸੀਂ ਬਾਈ ਪਾਏ, ਤੂੰ ਬਾਈ ਨੂੰ ਪਾਏ ਤੇ ਤੁਸੀਂ ਆਏ ਨਾ ਕਰੋ ਮਨਿੰਦਰ, ਆਪਾਂ ਇਹਦੀ ਸਾਂਭ ਸੰਭਾਲ ਕਰਕੇ
ਇੰਨੇ ਮਾੜੀ ਮੋਟੀਆਂ ਵੱਜਦੀਆਂ ਰਹਿੰਦੀਆਂ। ਹਾਂ
ਚੱਲ ਮੈਂ ਸਰਪੰਚ ਨੂੰ ਬੁਲਾ ਕੇ ਲਿਆਉਣਾ ਲਿਆਉਣਾ।
ਪੁੱਤ ਛੱਡੋ ਪਰੇ, ਦਫੇ ਤੇ ਜਾ
ਤੂੰ ਤੂੰ ਸਰਪੰਚ ਕੋਲੇ ਜਾ,
ਮੇਰੀ ਗੱਲ ਸੁਣੋ, ਤੁਹਾਡੇ ਤਾਂ ਨਹੀਂ ਸੱਟ ਹੈਗੀ ਕੋਈ?
ਜਾ ਤੂੰ ਸਰਪੰਚ ਕੋਲ।
ਨਹੀਂ ਨਹੀਂ, ਮੈਂ ਤਾਂ ਬਚ ਗਿਆ।
ਤੂੰ ਸਰਪੰਚ ਨਾਲ ਗੱਲ ਕਰ ਜਾ, ਨਹੀਂ ਆਪਾਂ ਥਾਣੇ ਜਾਵਾਂਗੇ।
ਬਸ ਠੀਕ ਆ, ਮੈਂ ਸਰਪੰਚ ਨਾਲ ਗੱਲ ਕਰਦਾ, ਫੇਰ ਕੋਈ ਅੱਗੇ ਮਸਲਾ ਦੇਖਾਂਗੇ ਆਪਾਂ। ਕੋਈ ਨਾ, ਮੈਂ ਲਿਆਉਣਾ ਚੰਗਾ ਸਰਪੰਚ ਤਾਂ ਇਹਨੂੰ।
ਬਸ ਬਸ, ਆਹ ਗੱਲ ਤੂੰ ਇੰਨੀ ਨਾ ਕਰ, ਮੇਰੀ ਧੀ ਬਣ ਕੇ ਜਾ। ਕੋਈ ਨਹੀਂ, ਇਹਦੇ ਕੋਈ ਉਹ ਕਰ ਲਾ। ਇਹ ਛੱਡੋ ਖੜਾ ਕੇਰਾਂ ਦਾ, ਆਪਾਂ ਥਾਣੇ ਜਾਵਾਂ, ਜਿਵੇਂ ਥਾਣੇ 'ਚ ਨਿਬੜੂ ਉਵੇਂ ਨਿਬੇੜਾਂਗੇ।
ਪਹਿਲਾਂ ਸਰਪੰਚ ਨੂੰ ਪੁੱਛਦੇ ਆ ਕਹਿੰਦਾ ਕੀ ਹੈਗਾ, ਫਿਰ ਥਾਣੇ ਤਾਂ ਜਾਵਾਂਗੇ ਹੀ ਜਾਵਾਂਗੇ।
ਹਾਂ,
ਨਹੀਂ
ਭੂਆ ਜੀ, ਇੱਕ ਗੱਲ ਤਾਂ ਹੈਗੀ ਆ, ਉਹ ਨੀਚਪਣਾ ਆਪਦਾ ਦਿਖਾ ਗਿਆ ਪੂਰਾ ਵੀ ਉਹ ਕਿੰਨਾ ਨੀਚ ਇਨਸਾਨ ਹੈਗਾ।
ਉਹ ਬੰਦਾ ਹੀ ਨੀਚ ਹੈ, ਉਹ ਉਹ ਪੂਰਾ ਹਰਾਮਖੋਰ ਹੈ ਉਹ।
ਬੇਬੇ, ਆਪਾਂ ਚੱਲਾਂਗੇ ਉਹਨਾਂ ਦੇ ਘਰੇ, ਉਹਨਾਂ ਦੇ ਘਰੇ ਜਾ ਕੇ ਆਵਾਂਗੇ ਆਪਾਂ।
ਕੋਈ ਨਾ ਪੁੱਤ, ਤੂੰ ਨਾ ਕਰ, ਅਸੀਂ ਹੈਗੇ ਆ ਨਾ, ਅਸੀਂ ਆਪੇ ਸਾਂਭਾਂਗੇ ਸਾਰੀ ਗੱਲ।
ਇਹੋ ਜਿਹੇ ਬੰਦੇ ਨੂੰ ਉੱਥੇ ਵੱਢੇ ਜਿੱਥੇ ਪਾਣੀ ਨਾ ਹੋਵੇ, ਕੰਜਰ ਨੂੰ।
ਮੇਰੀ ਗੱਲ ਸੁਣ ਪੁੱਤ, ਨੀਚਪੁਣਾ ਤਾਂ ਹੈਗਾ ਹੀ ਐ। ਜਿਹਨੂੰ ਆਦੇ ਭਰਾ ਦਾ ਦੁੱਖ ਨਹੀਂ, ਭਰਾ ਨੂੰ ਖਾ ਲਿਆ, ਹੁਣ ਭਰਾ ਦੇ ਘਰ ਨੂੰ ਪਾਈ ਗਿਆ। ਇਹ ਨੀਚ ਬੰਦੇ ਦੇ ਕੰਮ ਹੁੰਦੇ। ਤੂੰ ਰੋ ਨਾ, ਤੂੰ ਤੇਰੇ ਪਿਓ ਨੂੰ ਸਾਂਭ, ਮੈਂ ਹਲਦੀ ਵਾਲਾ ਦੁੱਧ ਬਣਾ ਕੇ ਲਿਆਉਣੀ। ਚੱਲ ਨੀ ਆਪਾਂ ਹਲਦੀ ਵਾਲਾ ਦੁੱਧ ਬਣਾ ਕੇ ਕੁੜ ਕੇ।
ਜਾਂ ਬਣਾ ਕੇ ਲਿਆ ਤੂੰ।
ਡੈਡੀ ਠੀਕ ਹੈ ਨਾ ਪੱਕਾ ਤੂੰ?
ਹਾਂ, ਠੀਕ ਹੈ, ਠੀਕ ਹੈ।
ਹੋਰ ਤਾਂ ਨਹੀਂ ਕਿਤੇ ਸੱਟ ਹੈਗੀ ਜੀ?
ਨਹੀਂ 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 ਨਹੀਂ, ਆ ਵੱਜਦੀਆਂ ਰਹਿੰਦੀਆਂ ਇੰਨੀ ਕੁ ਤਾਂ।
ਬੇਬੇ, ਵੀਰੇ ਤਾਂ ਹੀ ਕਹਿੰਦੇ ਐਂ ਬਾਪੂ ਬੋਲੀ ਜਾਂਦਾ।
ਹਾਂ
ਮੈਂ ਤਾਂ ਡਾਕਟਰ ਨੂੰ ਫੋਨ ਕਰਦੀ ਪਿੰਡ ਵਾਲ ਨੂੰ ਇੱਕ ਵਾਰ ਦੁਬਾਰਾ ਤੇ।
ਕੋਈ ਨਾ ਪੁੱਤਾ, ਪੱਟੀ ਕਰਾ ਰੱਖੀ ਹੈ, ਕੋਈ ਨਾ ਪੱਟੀ ਕਰਾ ਰੱਖੀ ਹੈ, ਤੇਰਾ ਬਾਈ ਨਾ ਦਿਖਾ ਕੇ ਲਿਆ ਹੋਊਗਾ ਡਾਕਟਰ ਦੇ ਇਹਨੂੰ ਪਹਿਲਾਂ।
ਹਾਂ ਹਾਂ
ਹੋਰ ਤੂੰ ਐਵੇਂ ਘਬਰਾ ਨਾ।
ਲੱਤਾਂ ਨੱਪਦੀ ਮੰਮੀ।
ਹਾਏ ਨਾ ਪੁੱਤ, ਹਾਏ ਨੀ ਬੇੜਾ ਬੈਠੇ ਵਾਲਾ ਕਿੱਥੋਂ ਆ ਚਿੰਬੜਿਆ ਨੀ।
ਹਾਂ, ਬਸ ਬਸ।
ਹਾਏ ਰੁੜ ਵਾਲੇ ਨੇ ਪਿੱਛੇ ਟਿਕਾਉਣ ਲੱਗ ਗਿਆ।
ਹਾਂ
ਬੇਬੇ, ਮੇਰੇ ਕਰਕੇ ਹੋ ਰਿਹਾ ਸਾਰਾ ਕੁਝ।
ਹਾਏ
ਹਾਂ
ਮੈਂ ਤੁਹਾਡੇ ਇਹੋ ਜਿਹੀ ਕਲੈਣੀ ਜੰਪੀ,
ਪੁੱਤ, ਤੂੰ ਕਿਉਂ ਦੋਸ਼ ਦਿੰਨੀ ਆਪਦੇ ਆਪ ਨੂੰ? ਕਿਉਂ ਦੋਸ਼ ਦਿੰਨੀ ਆਪਦੇ ਆਪ ਨੂੰ ਪੁੱਤ?
ਮੈਂ ਨਾ ਹੀ ਥੱਪੜ ਮਾਰਦੀ, ਮੈਨੂੰ ਕੀ ਲੋੜ ਸੀਗੀ? ਕੀ ਹੋ ਗਿਆ ਬਾਪੂ ਨਾਲ?
ਜੋ ਕੁਛ ਉਹਨੇ ਕੀਤਾ ਪੁੱਤ, ਥੱਪੜ ਮਾਰਨਾ ਤਾਂ ਉਹਦੇ ਬਣਦਾ ਸੀਗਾ, ਉਹ ਤਾਂ ਹੋਰ ਲਾਉਣੀਆਂ ਸੀਗੀਆਂ। ਪਰ ਉਹ ਬਹੁਤ ਭੈੜਾ ਬੰਦਾ ਗਾ, ਪੂਰਾ ਹਰਾਮੀ ਹੈਗਾ, ਆਪਦੇ ਹਰਾਮ ਪੋਤੇ ਉਤਰਿਆ ਹੋਇਆ ਉਹ ਦੇਗਾ। ਮੈਂ ਇਸੇ ਗੱਲ ਤੋਂ ਪਹਿਲਾਂ ਡਰਦੀ ਸੀ ਪੁੱਤ, ਤਾਈਓ ਮਨਿੰਦਰ ਤੈਨੂੰ ਕਹਿੰਦੀ ਤੂੰ ਥੱਪੜ ਮਾਰ ਕੇ ਗਲਤੀ ਕੀਤੀ ਪੁੱਤ ਉਹਦੇ।
ਲੈ ਬਾਈ, ਆ ਲੈ ਦੁੱਧ ਵੀ ਹਲਦੀ ਵਾਲਾ, ਥੋੜਾ ਜਿਹਾ ਥੋੜਾ ਜਿਹਾ ਬੋਝ ਕੇ ਬੋਝ ਕੇ
ਹਾਂ ਹਾਂ ਹਾਂ
ਖੜੇ ਹੁਣ।
ਲੈ ਬਸ ਬਸ, ਐ ਇੰਨਾ ਹੀ ਬੈਠਾ ਹੋ ਜਾ, ਬਾਹਲਾ ਨਾ ਹੋ, ਬਸ ਇੱਥੇ ਬਹਿ ਕੇ ਪੀ ਲੈ।
ਬਸ ਆਈ ਪੀ ਲੋ, ਆਈ ਪੀ ਲੋ।
ਲੈ ਪੀ ਲੈ ਬਈ।
ਮੈਨੂੰ ਬਲੱਡ ਘਟਿਆ ਹੋਊਗਾ ਪੱਕਾ, ਵੀ ਚੈੱਕ ਕਰਾ ਲਗੇ ਭੂਆ ਜੀ ਆਪਾਂ।
ਕੋਈ ਨਹੀਂ ਪੁੱਤ, ਮੈਂ ਡਾਕਟਰ ਕੋਲ ਜਾਣੀ ਆ ਭੱਜ ਕੇ, ਮੈਂ ਸੱਦ ਕੇ ਲਿਆਉਣੀ।
ਮੈਂ ਫੋਨ ਹੀ ਕਰਦੀ ਨਹੀਂ ਤੁਸੀਂ, ਮੈਂ ਫੋਨ ਕਰਦੀ ਹਾਏ। ਤੁਸੀਂ ਜਾ ਹੀ ਆਓ ਭੂਆ, ਜਾ ਜਾ ਭੂਆ।
ਮੈਂ ਲਿਆਉਣੀ ਆ ਸੱਦ ਕੇ ਲਿਆਉਣੀ ਲਿਆਉਣੀ ਆ।
ਕੋਈ ਗੱਲ ਨੀ, ਤੁਸੀਂ।
ਭਾਈ ਭਾਈ ਤੁਸੀਂ।
ਹਾਂ ਬੇਬੇ, ਚੁੱਪ ਕਰ ਜਾ, ਬੋਲਣਾ ਬਾਪੂ ਕੋਲ ਕੁਛ, ਮੈਂ ਬਾਅਦ ਚ ਕਰਦੇ ਗੱਲ।
ਇੰਨੀ ਗੱਲ ਸੀਗੀ ਤੇ ਆ ਇੱਥੋਂ ਤੱਕ ਗਿਰ ਗਿਆ ਉਹ।
ਇਹ ਤਾਂ ਗੱਲ ਬਹੁਤ ਮਾੜੀ ਹੋਈ ਹੈ ਸ਼ੇਰਾ। ਨਾ ਇਹ ਤਾਂ ਬਾਈ ਜੀ ਦੀ ਸੱਟ ਮਾਰ ਗਿਆ ਆ ਕੇ, ਨਾਲੇ ਕੋਈ ਪਾ- ਬਾਹਰਲੇ ਪਿੰਡ ਵਾਲਾ ਆ ਕੇ ਆਪਣੇ ਤੇ ਹੱਤਿਆਚਾਰ ਕਰੇ, ਕੋਈ ਸੱਟਾਂ ਮਾਰੇ, ਤਾਂ ਫਿਰ ਮੇਰੀ ਸਰਪੰਚੀ ਦਾ ਕੀ ਫਾਇਦਾ ਹੈ? ਬਹੁਤ ਸਮਝੀ ਨਾਲ ਤੁਸੀਂ ਮੈਨੂੰ ਚੁਣਦੇ ਹੋ, ਕੋਈ ਮੇਰੇ ਹੁੰਦੇ ਆ ਕੇ ਇਹੋ ਜਿਹਾ ਕੁਝ ਕਰੇ, ਇਹ ਆਪਾਂ ਤੋਂ ਬਰਦਾਸ਼ਤ ਨਹੀਂ ਹੁੰਦਾ। ਮੈਨੂੰ ਹੁਣ ਐਂ ਦੱਸੋ ਤੁਸੀਂ ਕਰਨਾ ਕੀ ਚਾਹੁੰਦੇ ਹੋ?
ਤਾਇਆ ਜੀ, ਮੈਂ ਤਾਂ ਉਹ ਬੰਦੇ ਨੂੰ ਨਾ ਜੇਲ੍ਹ ਕਰਵਾਉਣਾ ਚਾਹੁੰਦੀ, ਬਸ ਉਹ ਬੰਦਾ ਜੇਲ੍ਹ 'ਚ ਹੋਣਾ ਚਾਹੀਦਾ। ਉਹ- ਹੁਣ ਤੇ ਚਲੋ ਬਾਪੂ ਜੀ ਠੀਕ ਹੈ, ਤੇ ਜੇ ਕਿਤੇ ਗਲਤ ਥਾਂ ਤੇ ਸੱਟ ਹੋਰ ਮਾਰ ਦਿੰਦਾ ਤੇ ਬਾਪੂ ਜੀ ਤੇ ਕੁਛ ਹੋ ਜਾਂਦਾ, ਮੁੜ ਕੇ ਅਸੀਂ ਕੀ ਕਰਦੇ?
ਇਹ ਤਾਂ ਪੁੱਤ ਇਰਾਦਾ ਕਤਲ ਦਾ ਹੀ ਸੀਗਾ ਕੰਮ, ਇਹ ਤਾਂ ਆਪਣੀ ਕਿਸਮਤ ਨਾਲ ਬਚ ਗਿਆ।
ਉਹੀ ਤਾਂ ਗੱਲ ਹੈ ਤਾਇਆ ਜੀ।
ਇਹ ਬਾਈ ਆਇਆ ਤਾਂ ਉਹ ਇਰਾਦੇ ਕਤਲ ਨਾਲ ਹੀ ਸੀ, ਤੇ ਬਾਕੀ ਬਾਈ ਤੈਨੂੰ ਵੀ ਪਤਾ ਹੁਣ ਤਾਂ ਇੱਥੋਂ ਕੀ ਲੁਕਿਆ। ਅਸੀਂ ਤਾਂ ਦੋਹੇ ਭੂਆ ਭਤੀਜੀ ਕਿ ਇਹਦੇ ਸਹਾਰੇ ਬੈਠੀਆਂ, ਮਾੜੇ ਕਰਮਾਂ ਵਾਲੀਆਂ ਇੱਥੇ, ਤੇ ਜੇ ਇਹਦੀ ਕੁੜੀ ਦੀ ਅਗਲਾ ਕਹਿ ਦਿੰਦਾ ਚਾਰ ਦਿਨਾਂ ਨੂੰ ਇਹਦੀ ਵਜ੍ਹਾ ਨਾਲ ਪਿਓ ਦੇ ਸੱਟਾਂ ਵੱਜ ਗਈਆਂ, ਆਹ ਗੱਲਾਂ ਕਹਾਉਣ ਤੋਂ ਪਹਿਲਾਂ ਵੀ ਉਹ ਬੰਦੇ ਨੂੰ ਜੇਲ੍ਹ ਕਰਾ ਦੇ, ਅਸੀਂ ਤਾਂ ਫੇਰ ਖੁਸ਼ ਹੋਵਾਂਗੇ ਜੇ ਉਹ ਅੰਦਰ ਜਾਊਗਾ, ਨਹੀਂ ਉਹਨੇ ਸਾਡੀ ਰੋਟੀ ਹਰਾਮ ਕਰ ਛੱਡੀ ਆ।
ਮੈਂ ਆਖਿਆ ਭਾਈ ਤੁਹਾਡੇ ਨਾਲ ਆ ਭਾਈ, ਮੈਂ ਨਾਲ ਚੱਲੂੰਗਾ ਉੱਥੇ।
ਸਾਡਾ ਜਿਉਣਾ ਦੁੱਬਰ ਕਰਿਆ ਪਿਆ ਭਾਈ ਜੀ ਉਹਨੇ।
ਜਿਹੜੀ ਵੀ ਗੱਲਬਾਤ ਆ ਤੁਸੀਂ ਦੱਸਿਓ ਜਾ ਕੇ, ਉਹਨਾਂ ਦੀ ਕੀ ਮਜਾਲ ਆ ਵੀ ਆਪਣੀ ਗੱਲ ਨਾ ਮੰਨਣ।
ਬਾਈ ਦੋ ਮਹੀਨੇ ਹੋ ਗਏ ਜਿਉਂ ਉਹ ਮੁੰਡਾ ਮੁੱਕ ਗਿਆ ਛੋਟਾ, ਉਹ ਬੰਦੇ ਨੇ ਸਾਨੂੰ ਆਏ ਟੰਗ ਛੱਡਿਆਗਾ। ਸਾਡੇ ਤਾਂ ਘਰੇ ਆ ਸਾਨੂੰ ਡਰਾਬੇ ਦਿੰਦਾ, ਅਸੀਂ ਜਾਈਏ ਕਿੱਥੇ? ਇਹ ਭਾਈ ਇੰਨੀਆਂ ਨੂੰ ਸਾਨੂੰ ਚਾਰ ਬੁੜੀਆਂ ਨੂੰ ਲੈ ਕੇ ਕਿੱਥੇ ਜਾਊਗਾ ਜਵਾਕ ਕੱਲਾ? ਜੇ ਮੇਰੇ ਭਰਾ ਨੂੰ ਕੁਛ ਹੋ ਜਾਂਦਾ ਸੀ ਕਾਸੇ ਜੋਕਰੇ ਨਹੀਂ ਰਹਿਣੇ ਸੀ।
ਤੁਸੀਂ ਕਿਸੇ ਵੀ ਗੱਲ ਦਾ ਹੁਣ ਫਿਕਰ ਨਾ ਕਰੋ, ਆਪਾਂ ਨੂੰ ਸਾਰੇ ਮੁੱਦੇ ਦਾ ਪਤਾ ਲੱਗ ਗਿਆ ਵੀ ਉਹ ਕੀ ਚਾਹੁੰਦਾ ਹੈ, ਜਿਹੜਾ ਕੁਛ ਆਪਾਂ ਕਰਾਂਗੇ ਹੁਣ ਉਹਨੂੰ ਪਤਾ ਲੱਗ ਜੂ ਇਸ ਗੱਲ ਦਾ।
ਬਾਕੀ ਬਸ ਤਾਇਆ ਜੀ, ਹੁਣ ਤਾਂ ਇੱਕ ਪਾਸਾ ਕਰ ਹੀ ਦਿਓ, ਹੁਣ ਨਹੀਂ ਜਰਿਆ ਜਾਂਦਾ।
ਬਸ ਤਾਇਆ ਜੀ, ਹਾਂ।
ਅਸੀਂ ਵੀ ਕਿਹਦੇ ਸਿਰ ਤੇ ਜਿਉਂਦੇ ਆ? ਆਹ ਦੇਖ ਲਓ, ਤੁਹਾਨੂੰ ਸਾਰੀ ਗੱਲ ਦੱਸਤੀ, ਹੱਦ ਹੀ ਕਰਤੀ ਨਾ। ਭੋਰਾ ਮੇਰੀ ਭੈਣ ਆ ਬਾਈ ਤੇਈ ਸਾਲਾਂ ਦੀ ਤੇ ਪੰਤਾਲੀ ਅਮ, ਪੰਜਾਹ ਸਾਲ ਦਾ ਹੈਗਾ, ਕਹਿੰਦਾ ਮੇਰੇ ਸਿਰ ਧਰ ਦੋ।
ਠੀਕ ਹੈ।
ਲੈ ਦੇਖ ਲਓ।
ਜਮੀ ਸ਼ਰਮ ਨਹੀਂ ਆਉਂਦੀ, ਨਾਲੇ ਚੌਰੇ ਦੇ ਉਹਦੇ ਦੋ ਧੀਆਂ ਨੇਗੀਆਂ, ਫੇਰ ਨਹੀਂ ਸ਼ਰਮ ਮੰਨਦਾ ਹੈਗਾ।
ਵੀ ਜੇ ਆਪਣੀ ਰਜ਼ਾਮੰਦੀ ਹੋਵੇ ਆਪਾਂ ਕੁਝ ਵੀ ਕਰ ਸਕਦੇ ਹਾਂ, ਜ਼ਬਰਦਸਤੀ ਤਾਂ ਨਹੀਂ ਨਾ ਚੱਲਦੀ ਹੈ।
ਉਹ ਤਾਂ ਧੱਕਾ ਕਰਦਾ ਬਾਈ ਸਾਡੇ ਨਾਲ, ਜਮੀ ਸ਼ਰੇਆਮ ਧੱਕਾ ਕਰਦਾਗਾ।
ਬਸ ਉਹਦਾ
ਤੁਸੀਂ ਫਿਕਰ ਨਾ ਕਰੋ, ਧੱਕਾ ਹੁਣ ਜਿਹੜਾ ਕੁਝ ਹੋ ਗਿਆ ਤਾਂ ਹੋ ਗਿਆ, ਉਹਦੀ ਆਪਾਂ ਨੂੰ ਸਜ਼ਾ ਦਵਾਵਾਂਗੇ, ਠੀਕ ਹੈ? ਚੱਲੋ ਮੈਂ ਤੁਹਾਡੇ ਨਾਲ ਆ ਭਾਈ, ਜਦੋਂ ਮਰਜ਼ੀ।
ਹਾਂ ਬਸ ਤਾਇਆ ਜੀ।
ਮੈਂ ਤਾਂ ਕਹਿੰਦਾ ਹੁਣੇ ਚੱਲੀਏ ਆਪਾਂ।
ਹੋਰ ਤਾਇਆ ਜੀ, ਮੈਂ ਤਾਂ ਕਹਿੰਦੀ ਆ ਬਾਈ ਨੂੰ ਤੇ ਬਾਪੂ ਜੀ ਨੂੰ ਤੁਸੀਂ ਲੈ ਕੇ ਜਾਓ ਨਾਲ, ਤੇ ਹੁਣੀ ਜਾ ਕੇ ਬਾਅਦ ਤਾਂ ਗੱਲ ਠੰਡੀ ਪੈ ਜੂਗੀ, ਬਾਅਦ 'ਚ ਕਿੱਥੇ ਉਹ ਬਾਅਦ ਤਾਂ।
ਹਾਂ। ਨਾ।
ਨਾ ਗੱਲ ਨਹੀਂ ਠੰਡੀ ਪੈਣ ਦਿੰਦੇ ਪੁੱਤ, ਹੁਣੀ ਜਾਣਗੇ ਇਹ।
ਬਸ। ਮੇਰੀ ਗੱਲ ਸੁਣ, ਬਾਪੂ ਨੂੰ ਕਰਨ ਦੋ ਆਰਾਮ। ਤਾਇਆ ਜੀ ਤੁਸੀਂ
ਹਾਂ, ਮੈਂ ਵੀ ਇਹੀ ਗੱਲ ਕਹਿੰਦਾ ਸੀ।
ਹਾਂ,
ਬਸ ਜਿੱਥੇ ਜਾਣਾ ਮੈਂ ਚੱਲਦਾ ਤੁਹਾਡੇ ਨਾਲ।
ਤੁਸੀਂ ਫਿਕਰ ਨਾ ਕਰੋ, ਮੈਂ ਚੱਲਦਾ ਨਾਲ। ਜਿਹੜੀ ਗੱਲ ਤੂੰ ਬਸ ਗੱਲ ਦੱਸੀ ਚੱਲੀ, ਬਾਕੀ ਆਪਣੀ ਸਾਰੀ ਗੱਲ ਤੇ ਜਿੱਤੀ ਹੈ, ਫਿਕਰ ਨਾ ਕਰੋ।
ਬਸ ਠੀਕ ਹੈ ਤਾਇਆ ਜੀ, ਤੁਸੀਂ ਜਾ ਕੇ ਦਰਖਾਸਤ ਦਿਓ, ਮੈਂ ਤਾਂ ਕਹਿੰਦੀ ਇੱਕ ਵਾਰੀ।
ਬਸ ਠੀਕ ਹੈ ਜੀ।
ਕੋਈ ਨਹੀਂ ਪੁੱਤ, ਚੱਲਦੇ ਹਾਂ ਅਸੀਂ, ਤੁਸੀਂ ਕਿਸੇ ਵੀ ਗੱਲ ਦਾ ਫਿਕਰ ਨਾ ਕਰੋ, ਇੱਥੇ ਖੰਘ ਨਹੀਂ ਸਕਦੇ ਆ ਕੇ ਉਹ।
ਬਸ ਤਾਇਆ ਜੀ, ਹੁਣ ਸਾਨੂੰ ਤਾਂ ਡਰ ਐਂ ਪਿਆ ਗਿਆ, ਉਹ ਜਾ ਕੇ ਹੁਣ ਖੇਤ ਪਹਿਲਾਂ ਉਹਨਾਂ ਨੂੰ ਜਾ ਕੇ ਚਾਰ ਬੰਦੇ ਲਿਆ ਕੇ ਬਾਪੂ ਤੇ ਹਮਲਾ ਕਰ ਦਿੰਦਾ, ਸਾਡੇ ਘਰੇ ਆ ਗਈ ਫੇਰ।
ਉਹ ਤਾਂ ਜਦੋਂ ਖੇਤ ਜਦੋਂ ਖੇਤ ਆ ਸਕਦਾ, ਘਰੇ ਵੀ ਵੜ ਸਕਦਾਗਾ। ਸਾਡੇ ਤੀਵੀਆਂ ਦਾ ਕੀ ਭਾਰ ਪੁੱਗਣੀਆਂ ਉਹਦੇ ਮੂਹਰੇ।
ਤੁਸੀਂ ਸਾਰੇ ਪਿੰਡ ਨੇ ਮੈਨੂੰ ਮਤਲਬ ਹੈ ਬਹੁਤ ਸਮਝੀ ਨਾਲ ਅੱਗੇ ਲਾਇਆ ਹੋਇਆ ਹੈ, ਤਾਂ ਮੇਰਾ ਵੀ ਕੋਈ ਫਰਜ਼ ਬਣਦਾ ਹੈ।
ਹਾਂਜੀ ਹਾਂ ਹਾਂ
ਜਮਾਂ ਫਿਕਰ ਨਾ ਕਰੋ ਤੁਸੀਂ।
ਬਾਕੀ ਬਾਈ ਧੀ ਧਿਆਣੀ ਦਾ ਕੰਮ ਹੈ ਇਹ ਤਾਂ, ਅਗਲਾ ਕਹਿੰਦੇ ਹੁੰਦੇ ਬੈਰੀ ਤੋਂ ਬੈਰੀ ਵੀ ਆਪਦਾ ਕੁੜੀ ਕੱਤਰੀ ਖੰਨੀ ਸੋਚ ਲੈਂਦਾਗਾ।
ਜਦੋਂ ਅੱਜ ਜਦੋਂ ਅੱਜ ਆਪਣੇ ਨਾਲ ਬਣੇ, ਕੱਲ ਨੂੰ ਕਿਸੇ ਹੋਰ ਨਾਲ ਵੀ ਬਣੂਗਾ।
ਹਾਂ,
ਐ ਤਾਂ ਅੰਦਰੋਂ ਚੱਕ ਚੱਕ ਜਾਣ ਲੱਗ ਜਾਣਗੇ ਕੁੜੀਆਂ ਨੂੰ।
ਉਹ ਆਪ ਦੋ ਧੀਆਂ ਦਾ ਪਿਆ, ਉਹਨੂੰ ਸ਼ਰਮ ਆਉਣੀ ਚਾਹੀਦੀ ਵੀ ਮੈਂ ਕੀ ਗੱਲ ਕਰਦਾ ਹੈ।
ਆ ਤਾਂ ਸੋਚਦਾ ਨਹੀਂ ਬਾਈ ਉਹ, ਉਹਦੀਆਂ ਧੀਆਂ ਤਾਂ ਆਪਣੀ ਕੁੜੀ ਦੇ ਬਰਾਬਰ ਦੀਆਂ ਹੋਈਆਂ ਪਈਆਂ।
ਉਹ ਤਾਂ ਉਹ ਤਾਂ ਹੰਕਾਰਿਆ ਫਿਰਦਾ ਬਾਈ, ਹੰਕਾਰਿਆ ਫਿਰਦਾ ਉਹ ਤਾਂ।
ਕੋਈ ਗੱਲ ਨਹੀਂ, ਹੰਕਾਰ ਉਹਦਾ ਨਾ ਸਾਰਾ ਢੈਲਾ ਹੋ ਜੂ, ਤਾਂ ਨਾ ਹੱਥ ਬੰਨੂ ਤੁਹਾਡੇ ਮੂਹਰੇ, ਪੈਰੀ ਪੱਗ ਧਰੂਗਾ, ਫਿਕਰ ਨਾ ਕਰੋ।
ਬਸ ਬਾਈ ਮੈਂ ਆਈ ਆ ਨਹੀਂ ਆ, ਮੇਰੇ ਵੀ ਹੱਥ ਬੰਨ ਕੇ ਬੇਨਤੀ ਵੀ ਆ ਮੇਰੀ ਭਤੀਜੀ ਦੇ ਪੈਰਾਂ 'ਚ ਹੀ ਪੱਗ ਧਰਾਈ ਪਹਿਲਾਂ, ਜਿਹੜੀ ਜਵਾਕੜੀ ਦੀ ਉਹਨੇ ਜ਼ਿੰਦਗੀ ਬਰਬਾਦ ਕਰ ਛੱਡੀ ਆ ਬੇੜਾ
ਹਾਂ
ਭਾਈ ਮੈਂ ਤੁਹਾਡਾ ਪਰਿਵਾਰਕ ਮੈਂਬਰ ਹਾਂ, ਤੁਹਾਡੇ ਪਿੰਡ ਦਾ ਸਰਪੰਚ ਹਾਂ, ਤੁਸੀਂ ਬਣਾਇਆ ਹੋਇਆ, ਤੁਸੀਂ ਹੱਥ ਕਿਉਂ ਬੰਨ੍ਹਦੇ ਹੋ?
ਬੈਠੀ ਵਾਲੇ ਨੇ।
ਮੈਂ ਅੱਗੇ ਹੋ ਕੇ ਕੰਮ ਕਰੂੰ ਤੁਹਾਡਾ।
ਅੱਜ ਤਾਂ ਹੱਦ ਹੀ ਕਰਤੀ।
ਬਸ ਠੀਕ ਆ ਪੁੱਤ।
ਚੱਲ ਕੁੜੀ ਵਾਲੀ ਗੱਲ ਸੀਗੀ, ਠੀਕ ਆ, ਆਹ ਦੇਖ ਲਓ ਜਾ ਜਾਂਦੀ ਕਰਤੀ ਸੀਗੀ।
ਆ ਮਾਰਨ ਪਾ ਦੇ ਜੇ ਨਾ
ਇਹ ਤਾਂ ਜੀ ਹਲੇ ਵੀ ਨਾ ਤੁਹਾਡੇ ਤੇ ਇਹਦੇ ਕਰਮ ਚੰਗੇ ਸੀ ਵੀ ਜਿਹੜਾ ਮਤਲਬ ਹੈ ਇਹ ਠੀਕ ਹੈ। ਹੁਣ ਇਹਦਾ ਆਪਾਂ ਇਲਾਜ ਕਰਾਵਾਂਗੇ, ਇਹਦਾ ਵੀ ਉਹਦੇ ਸਿਰ ਖਰਚਾ ਪਾਵਾਂਗੇ ਆਪਾਂ।
ਬਾਈ ਤੂੰ ਜਾ ਬਾ- ਤਾ- ਜਾ ਤਾਇਆ ਜੀ ਨੂੰ ਲੈ ਕੇ, ਤੁਸੀਂ ਦਰਖਾਸਤ
ਚੱਲ
ਜਾਂ ਤੂੰ
ਦੇ ਕੇ ਆਓ।
ਚਲੋ ਆ ਜਾਓ ਤਾਇਆ ਜੀ।
ਕੋਈ ਨੀ, ਫਿਕਰ ਨਾ ਕਰੋ ਭਾਈ ਤੁਸੀਂ,
ਬਸ ਇਹੋ ਜਿਹਾ ਕੇਸ ਪਵਾਇਓ, ਉਹਨੂੰ ਸੁੱਟਣ ਨੂੰ ਥਾਂ ਨਾ ਥਿਆਵੇ।
ਕੋਈ
ਮੈਂ ਕਹਿੰਦਾ ਮੈਂ ਕੋਈ ਗੱਲ
ਹਾਂ,
ਗੱਲ ਨਹੀਂ, ਕੋਈ ਗੱਲ
ਨਹੀਂ, ਤਾਇਆ ਜਾਂਦਾ ਗਾ ਨਾਲ।
ਮੋਰੀਆਂ ਵਿੱਚ ਦੀ ਝਾਕੇ ਜਿਹੜਾ ਬੈਠੇ ਵਾਲੇ ਨੇ ਕਿੱਥੋਂ ਹੈਰਾਨ ਕਰਿਆਗੇ।
ਹੈ ਭਾਬੀ, ਜੇ ਆਪਾਂ ਬਾਈ ਨੂੰ ਦਾਖਲ ਕਰ ਲਈਏ ਸਰਕਾਰੀ ਹਸਪਤਾਲ ਤੇ ਸਮਾਂ ਉਹਦੇ ਤੇ ਕੋਈ ਜ਼ਿਆਦਾ ਕਾਰਵਾਈ ਵਧੇ।
ਇਹ ਤਾਂ ਗੱਲ ਹੈਗੀ,
ਮੇਰੀ ਗੱਲ ਸੁਣ ਭੂਆ ਜੀ, ਕਿਰਾ ਕੋਈ ਦਰਖਾਸਤ ਦੇ ਕੇ ਆਉਂਦੇ ਬਾਈ ਹੋਰੀ ਹਨਾ, ਬਾਕੀ ਉਹ ਜਿਵੇਂ ਆਪਾਂ ਨੂੰ ਕਹਿਣਗੇ, ਉਹ ਸਿਆਣੇ ਆ ਆਪਣੇ ਨਾਲੋਂ, ਜਿਵੇਂ ਉਹ ਆਪਾਂ ਨੂੰ ਕਹਿਣਗੇ ਆਪਾਂ ਉਵੇਂ ਕਰਾਂਗੇ।
ਇਹ ਤਾਂ ਗੱਲ ਹੈਗੀ ਆ, ਤਾਂਹੀਓ ਹੁਣ ਸਰਪੰਚ ਮੂਹਰੇ ਲਾਇਆ। ਹੁਣ ਸਰਪੰਚ ਜਿਵੇਂ ਕਹੂ ਉਵੇਂ ਆਪਾਂ ਉਵੇਂ ਚੱਲਾਂਗੇ। ਜੇ ਆਪਾਂ ਨੂੰ ਦਾਖਲ ਨੂੰ ਕਹੂ ਤਾਂ ਆਪਾਂ ਦਾਖਲ ਕਰ ਲਾਂਗੇ।
ਹੋਰ
ਹੁਣ ਸੱਟ ਕਿਹੜਾ ਤੇਰੇ ਪਿਓ ਦੇ ਥੋੜੀ ਵੱਜੀ ਆ ਪੁੱਤ,
ਉਹ ਦੇਖ ਲਾ ਤੇਰੀ ਭਾਬੀ ਉਹ ਇੰਨੀ ਟੈਨਸ਼ਨ ਲਈ ਬੈਠੀ ਆ, ਉਹਨੂੰ ਚੱਕਰ ਆਈ ਜਾਂਦੇ ਆ। ਪਰ ਮਾੜਾ ਦੇਖ ਕੇ ਆਉਣੀ ਭਾਬੀ ਨੂੰ।
ਉਹ ਤਾਂ ਪਈ ਹੈਗੀ ਅਜੇ।
ਜਾ ਪੁੱਤ, ਉਹਨੂੰ ਵੀ ਗੋਲੀਆਂ ਜਿਹੀਆਂ ਉਹਦੇ ਡਾਕਟਰ ਤੋਂ ਦਵਾਤੀਆਂ ਸੀ ਜਦੋਂ ਆਇਆ ਸੀਗਾ। ਖਬਰਾਂ ਕਿਉਂ ਰੱਬ ਐਡਾ ਕਰੋਪ ਹੈ, ਆਪਣੇ ਨਾਲ ਹੀ ਕਾਹਤੋਂ ਉੱਤਰ ਉੱਤਰ ਲੜਾਈ ਕਰਦਾ ਹੈ।
ਪਤਾ ਹੀ ਨਹੀਂ ਕਿਹੜੀ ਮਾੜੀ ਸਜ਼ਾ ਮਿਲ ਰਹੀ ਹੈਗੀ, ਕਿਸੇ ਲਈ ਕਰਮਾਂ ਦੀ ਸਜ਼ਾ ਕੋ ਉਤਰਿਆ ਮੈਨੂੰ ਲੱਗਦਾ ਪਤਾ
ਚੱਲ ਮੈਂ ਪਾਣੀ ਪਿਆਇਆ ਮੈਂ ਪਸ਼ੂਆਂ ਨੂੰ, ਤੂੰ ਇੱਥੇ ਹੀ ਬੈਠੀ ਰਹੀ।
ਨਾ। ਨਾ ਮੈਂ ਉਰੀ ਬੈਠੀ।
ਲੈ ਬਾਈ, ਪਵਾ ਕੇ ਪੂਰਾ ਪੂਰਾ।
ਇਹ
ਬਾਈ ਗਲਾਸ ਇੱਕੋ ਜਿਹੇ ਨਹੀਂ ਲੈ ਕੇ ਆਏ।
ਉਹ ਚੱਲ ਇਹ ਕਿਹੜਾ ਖੁਰਦਾ ਹੈ?
ਨਾਲੇ ਇੱਕੋ ਜਿਹੇ ਨੂੰ ਦੱਸ ਕਿਹੜਾ ਲੰਘਦੀ ਨਹੀਂ ਹੈਗੀ, ਤੂੰ ਵੀ ਨਾ ਹੋਰ ਹੀ ਗੱਲਾਂ ਕਰਦਾ ਹੁੰਦਾ ਪੰਦਰਾਂ।
ਹਾਂ ਯਾਰ, ਆਹ ਪਹਿਲੇ ਦੌਰ ਦੀ ਹੈ ਇਹ ਇਹ ਪਹਿਲੀ ਵਾਰ ਗਿਆ ਜੀ ਨਾ।
ਆਏ ਓਏ ਯਾਰ, ਫੜਾ ਪਾਣੀ। ਇਹ ਆ ਚੱਕ ਮਿੱਤਰਾ, ਅੱਜ ਤਾਂ ਜਸ਼ਨ ਮਨਾਉਣ ਲੱਗਾ ਮਲਿਆ। ਤੂੰ ਆ ਫੜ ਲੈ, ਤੂੰ ਕਹਿੰਦਾ ਸੀ ਦੂਜੇ ਗਲਾਸ ਨਹੀਂ ਆਇਆ, ਗੱਲ ਨਹੀਂ ਆਇਆ। ਚੱਕ ਆ ਬਈ, ਇਹ ਆ ਲੈ ਪਾਣੀ।
ਆ ਬਸ ਬਸ ਬਸ।
ਉਹ ਤੁਹਾਡੀ ਨੂੰ ਬਾਹਰ ਦੀ ਨਿਕਲ ਗਿਆ। ਚੱਲ ਹਾਂ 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 ਹਾਂ।
ਚੱਲ ਕੋਈ ਨਹੀਂ, ਛਿੱਟਾ ਨਹੀਂ ਕੱਢਣਾ ਪੈਂਦਾ। ਹਾਂ, ਪਹਿਲੇ ਹੀ ਡੁੱਲ ਗਈ।
ਲੈ ਬਈ ਮਿੱਤਰੋ, ਇਹ ਅੱਜ ਆਪਾਂ ਮਨਿੰਦਰ ਦੇ ਪਿਓ ਦੀ ਮੌਤ ਦੇ ਨਾਮ ਆਪਣਾ ਜਾਮ।
ਲਾ ਓਏ, ਚਲੋ ਸ਼ੇਰ। ਚਲੋ ਵੀ।
ਇਹ ਆ ਲੈ ਬਈ, ਪੀਓ ਖੁਸ਼ ਹੋ ਕੇ ਹੁਣ। ਇਹ ਹਾਂ ਬਈ, ਹਾਂ ਲੱਗਦੀ ਹੈ ਨਜ਼ਾਰੇ ਹੈ।
ਡਰਦੀ ਹੈ,
ਹੂੰ
ਇਹ ਦੂਰੀ ਆ।
ਡਰਦੀ ਹੈ, ਜਿੱਥੋਂ ਨਾੜ ਨਾੜ ਵੀ ਦੀ ਟੱਪਦੀ ਹੈ।
ਆ। ਅੱਛਾ, ਮੇਰੀ ਸੁਣ ਲਓ ਗੱਲ ਹੁਣ। ਪਹਿਲਾਂ ਇੱਕ ਹਾਲੇ ਇੱਕੋ ਡੀਕ ਚ ਹੀ ਪੀ ਗਿਆ, ਕੋਈ ਸਵਾਦ ਲਈਦਾ ਹੁੰਦਾ। ਉਹ ਤੁਹਾਨੂੰ ਕਿਉਂ ਨਹੀਂ ਏਡਾ, ਸਾਰੀ ਉਮਰ ਤੇਰੀ ਵਿਆਹਾਂ 'ਚ ਲੰਘ ਗਈ, ਇੰਨੇ ਲੋਕਾਂ ਦੇ ਰਿਸ਼ਤੇ ਕਰਾਤੇ, ਸਾਰੀ ਉਮਰ ਦਾਰੂ ਪੀਤੀ ਐ, ਐ ਗੁੜ ਗੁੜ ਕਰਕੇ ਪੀ ਗਿਆ।
ਹਾਂ।
ਉਹ ਬਾਈ, ਪਹਿਲਾਂ ਸਿੱਧੇ ਜਾਣ ਦੇ, ਫਿਰ ਉੱਠਦਾ ਦੇਖ।
ਓਏ, ਰਿਸ਼ਤੇ ਇਹਨੇ ਕਰਾਇਆ, ਇਹਦਾ ਛਾਪਾ ਛੱਲਾ ਜੀ ਧਿਆਨ ਰਹਿੰਦਾ ਹੁਣ, ਇਹਨੇ ਕਿੱਥੇ ਪੀਲੀ ਹੋਣੀ ਹੈ?
ਹਾਂ, ਇਹ ਕਿੱਥੇ ਧਿਆਨ ਦਾ ਧਿਆਨ ਤਾਂ ਦਿੰਦੀ ਐ ਪਾਲੋ ਹੈ।
ਹੈ
ਕਿਵੇਂ ਕਹਿ ਲੈ ਬਾਈ, ਬਸ ਹੈਂ।
ਹਾਂ, ਕਿਵੇਂ ਕਹਿ ਲਾ। ਮੇਰੀ ਗੱਲ ਸੁਣੋ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ।
ਦੱਸੋ ਬਾਈ ਜੀ।
ਦੇਖ, ਅੱਜ ਆਪਾਂ ਆਪਣੀ ਬੇਇੱਜ਼ਤੀ ਦਾ ਲੈ ਲਿਆ ਬਦਲਾ, ਠੀਕ ਹੈ?
ਲੈ ਲਿਆ।
ਠੀਕ ਆ ਬਾਈ।
ਉਹਦੇ ਇਹ ਬੁੜਾ ਤੁਹਾਡੇ ਸਾਹਮਣੇ ਕਿਵੇਂ ਆਪਣੇ ਦੇ ਉੱਤੇ ਹਾਵੀ ਹੁੰਦਾ ਹੁੰਦਾ ਸੀ ਨਾ, ਅੱਜ ਦੇਖ
ਹੁੰਦਾ ਸੀ ਬਈ, ਹੁੰਦਾ ਸੀ। ਇਹ ਤਾਂ ਬਣਦਾ ਵੀ ਸੀ ਬਈ ਇਹ।
ਤੂੰ ਐਂ ਦੇਖ ਲੈ, ਇਹ ਬੁੜਾ ਜਾਂ ਉਹਦੇ ਆਪਣੇ ਸਿਰ ਚੜਦਾ ਸੀ ਨਾ, ਧੱਕੇ ਮਾਰਦਾ ਸੀ ਮੈਨੂੰ, ਕਹਿੰਦਾ ਸੀ ਪਿੱਛੇ ਹਟ ਕੇ ਖੜੋ, ਐ ਤੈਨੂੰ ਕੀ ਕੁਝ ਬੋਲਿਆ, ਨਾਲੇ ਤੁਹਾਨੂੰ ਲਗੌੜ ਪਰਖਦਾ ਸੀ, ਇੰਨੇ ਜਣਿਆਂ ਨੂੰ ਲੈ ਕੇ ਆ ਗਏ।
ਬਹੁਤ ਕੁਝ ਬੋਲਦਾ ਸੀ।
ਹੁਣ ਅੱਜ ਤੁਸੀਂ ਐਂ ਦੱਸੋ ਵੀ ਜਦੋਂ ਇੱਕ ਮਾਰਿਆ ਮੈਂ ਉਹਦੇ ਸਿਰ ਦੇ ਵਿੱਚ, ਜਾ ਗਿਆ ਡਿੱਗਿਆ ਨਾ ਜਿਵੇਂ ਜ਼ਰਾਲ ਪਈ ਹੁੰਦੀ ਹੈ। ਹੈਂ,
ਜਮਾ ਬਈ ਜਮਾ।
ਦੂਜਾ ਤਾਂ ਮਾਰ ਨਹੀਂ ਦਿੱਤਾ ਬਾਈ ਉਹਨੇ।
ਉਹ ਦੂਜੇ ਨੂੰ ਕਿੱਥੇ ਝੱਲਦਾ ਸੀ, ਇੰਨੇ ਵਾਲਾ ਕਿੱਥੇ ਆ ਬੁੜਾ ਉਹ ਹੈ। ਓਏ ਉਹ ਤਾਂ ਬਸ ਇੱਕ ਐਂ ਹੋ ਗਿਆ ਵੀ ਯਾਰ ਮੈਨੂੰ ਆ ਗਿਆ ਤਰਸ, ਨਹੀਂ ਤਾਂ ਮੈਂ ਤਾਂ ਦੋਵੇਂ ਹੀ ਜੱਕ ਦੀ ਸਹੀ ਗੱਲ ਦੱਸਾਂ।
ਠੀਕ ਹੈ ਬਾਈ।
ਉਹ ਮੈਂ ਕਹਤਾ ਚੱਲ ਕੋਈ ਗੱਲ ਨਹੀਂ, ਦੇਖੀ ਜਾਊ ਫਿਰ। ਹੈ ਲੈ ਹੁਣ ਤੂੰ ਸੁੱਕਾ ਕਿਉਂ ਬੈਠਾ ਵਾ ਮੇਰੇ ਕੋਲ ਕਿ ਝਾਕੀ ਨਾ, ਮੈਨੂੰ ਲੱਗ ਗਿਆ ਪਤਾ ਤੇਰਾ। ਆ ਲੈ, ਪਹਿਲਾਂ ਪਹਿਲਾਂ ਲੱਕ ਲੈਣਾ, ਮੁੜ ਕੇ ਬਾਅਦ ਦੇ ਵਿੱਚ ਬਰਾਬਰ ਭਾਲਦਾ ਉਹ ਐ ਪਤਾ
ਕਰ ਤੇਰਾ ਪਾਣੀ ਕਰ।
ਓਏ, ਪਾਣੀ ਪੀ ਜਾਂਦੇ।
ਉਹ ਗੱਲ ਸੁਣ ਲੈ ਵੀ ਮਿੱਤਰਾ, ਪਤਾ ਕੀ ਗੱਲ ਆ, ਤੂੰ ਪਤੰਦਰਾ ਸਾਡੇ ਨਾਲ ਦੋ ਦੋ ਪੈਗ ਪੀਣਾ, ਅਸੀਂ ਪੀਨੇ ਆ ਇੱਕ ਇੱਕ।
ਬਸ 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 ਬਾਈ।
ਮੇਰਾ ਤਾਂ ਹਜੇ ਅੱਧਾ ਹੀ ਪਿਆ ਸੀ। ਪਰ ਇੱਕ ਗੱਲ ਹੈ, ਖੁਸ਼ੀ ਬਹੁਤ ਆ ਯਾਰ ਅੱਜ ਹੈ।
ਬਹੁਤ ਖੁਸ਼ੀ ਹੈ ਬਈ, ਬਹੁਤ ਖੁਸ਼ੀ ਹੈ।
ਮੈਨੂੰ ਤਾਂ ਨਜ਼ਾਰਾ ਆ ਗਿਆ ਵੀ ਮੁੜ ਕੇ ਦੇਖੀ ਜਾਓ ਯਾਰ, ਅੰਦਰ ਬੈਠੇ ਮੇਰੇ ਦਿਲ ਦੇ ਵਿੱਚ ਤਾਂ ਹੋਰ ਆਉਣ ਲੱਗ ਗਿਆ ਸੀ। ਉਹ ਮੈਂ ਕਿਹਾ ਇਹਨਾਂ ਨੇ ਮੇਰੀ ਬੇਇੱਜ਼ਤੀ ਕਰਕੇ ਕੱਢਤਾ ਮੈਨੂੰ ਬਾਹਰ, ਤੇ ਜੇ ਮੈਂ ਸਾਵੀਂ ਬੇਇੱਜ਼ਤੀ ਨਾ ਕੀਤੀ ਤਾਂ ਫਿਰ ਮੈਨੂੰ ਕਿੱਕਰ ਸੋਗੀ ਨੇ ਕਹਿਣਾ। ਹੂੰ ਤਾਂ ਹੀ ਤਾਂ ਹੀ ਜੱਟ ਨੇ ਬਰਾਬਰ ਪੰਗਾ ਲਿਆ, ਪਾਤੇ ਨਾ ਬਾਣੀ ਦੋਨੇ ਹੈ।
ਠੀਕ ਹੈ ਬਾਈ ਤੂੰ।
ਹੁਣ ਮੈਂ ਦੇਖੂੰਗਾ ਕਿਹੜਾ ਮੇਰੇ ਕੋਲੇ ਆਉਂਦਾ, ਕਿਹੜਾ ਮੈਨੂੰ ਡੱਕਦਾ, ਫੇਰ ਦੇਖੀ। ਲਾਓ ਪੈਗ ਓਏ ਤੁਸੀਂ।
ਉਹ ਤੁਹਾਡੇ ਚੋਂ ਕਿੱਕਰ ਸਿੰਘ ਕਿਹੜਾ ਓਏ?
ਹਾਂ।
ਅ, ਅ, ਬ- ਬ- ਜਨਾਬ, ਸਤਿ ਸ੍ਰੀ ਅਕਾਲ ਜੀ।
ਕਿੱਕਰ ਸਿੰਘ,
ਕਿੱਕਰ ਸਿੰਘ ਮੈਂ ਹੀ ਹਾਂ ਜੀ।
ਕੀ ਕਰਤੂਤ ਕਰਕੇ ਆਇਆ ਤੂੰ?
ਕਰਤੂਤ ਕਿਹੜੀ ਜੀ?
ਤੈਨੂੰ ਨਹੀਂ ਪਤਾ?
ਨਾ ਜੀ, ਮੈਨੂੰ ਤਾਂ ਨਹੀਂ ਪਤਾ ਜੀ।
ਇੱਥੇ ਜਸ਼ਨ ਮਨਾ ਰਹੇ?
ਨਹੀਂ ਜੀ, ਉਹ ਤਾਂ ਸ਼ੁਗਰ ਮੇਲਾ ਕਰਦੇ ਸੀ।
ਮਨਿੰਦਰ ਦੇ ਪਿਓ ਦਾ ਸਿਰ ਪਾੜ ਕੇ ਇੱਥੇ ਜਸ਼ਨ ਮਨਾ ਰਹੇ ਤੂੰ?
ਹੈਂ ਬਾਈ, ਕੀ ਅ, ਸਿਰ ਪਾੜਤਾ ਜੀ? ਨਾ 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 ਜੀ, ਅਸੀਂ ਤਾਂ ਨਹੀਂ ਪਾੜਿਆ ਜੀ। ਆ, ਪੁੱਛ ਲਓ ਭਾਵੇਂ ਇਹਨਾਂ ਨੂੰ ਪੁੱਛ ਲਓ। ਅ, ਅ, ਦੱਸੋ ਯਾਰ, ਪੁੱਛੋ, ਦੱਸੋ ਦੱਸੋ, ਬੋਲੋ ਯਾਰ, ਬੋਲੋ ਅ, ਕੁਛ।
ਨਹੀਂ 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 ਜੀ,
ਓਏ, ਇਹਨਾਂ ਨੂੰ ਕੀ ਪੁੱਛਣਾ ਮੈਂ, ਤੈਨੂੰ ਤਾਂ ਮੈਂ ਦੱਸਦਾ।
ਹਾਂ ਨਹੀਂ, ਅ, ਅ, ਜਨਾਬ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲਓ ਜੀ। ਅ, ਕਾਲਰ ਤਾਂ ਛੱਡੋ ਜੀ ਹੁਣ। ਅ, ਅ, ਮੇਰੀ ਗੱਲ ਸੁਣੋ ਜੀ, ਤੁਹਾਨੂੰ ਐਂ ਦੱਸ ਵੀ ਅ, ਤੁਸੀਂ ਕੁਛ ਲੈ ਦੇ ਕੇ ਆਪਾਂ ਕਰ ਲੈਂਦੇ ਆ। ਤੁਸੀਂ ਮੈਨੂੰ ਕਿੱਕਰ ਸਿੰਘ ਕਹਿੰਦੇ ਆ ਜੀ, ਮੈਂ ਚੰਗਾ ਤਕੜਾ ਬੰਦਾ ਇਸ ਪਿੰਡ ਦਾ ਤੇ ਆਪਾਂ ਕਿਸੇ ਕੋ ਗੱਲ ਨਹੀਂ ਕਰਦੇ। ਤੁਸੀਂ ਮੈਨੂੰ ਬਸ ਇਹ ਦੱਸੋ ਵੀ ਤੁਹਾਨੂੰ ਅਹ, ਕੀ ਸੇਵਾ ਤੁਹਾਡੀ ਕਰਾਂ ਮੈਂ? ਤੁਹਾਨੂੰ ਇੱਕ ਲੱਖ ਰੁਪਇਆ ਦੇਵਾਂ, ਦੋ ਲੱਖ ਰੁਪਇਆ ਦੇਵਾਂ, ਤਿੰਨ ਲੱਖ ਰੁਪਇਆ ਦੇਵਾਂ ਕਿ
ਪੰਜ ਪੰਜ ਦਰਿਆ ਬਣ ਗਏ ਨਾ ਤੇਰੀ ਗੱਲ ਤੇ। ਹਰੇਕ ਥਾਣੇਦਾਰ ਇੱਕੋ ਜਿਹਾ ਨਹੀਂ ਹੁੰਦਾ ਤੇ ਹਰੇਕ ਥਾਣੇਦਾਰ ਬੇਈਮਾਨ ਨਹੀਂ ਹੁੰਦਾ, ਪਰ ਤੁਸੀਂ ਲੋਕ ਸਾਰਿਆਂ ਨੂੰ ਇੱਕੋ ਜਿਹਾ ਸਮਝਦੇ ਹੋ।
ਸਾਹਿਬ ਜੀ, ਮੈਨੂੰ ਮਾਫੀ ਦੇ ਦਿਓ।
ਮਾਫੀ ਨਹੀਂ, ਚੱਲ ਗੱਡੀ 'ਚ ਬੈਠ ਮੇਰੇ ਨਾਲ।
ਅਹ, ਸਾਹਿਬ ਜੀ, ਮੇਰੀ ਗੱਲ ਤਾਂ ਸੁਣੋ। ਅਹ, ਮੈਨੂੰ ਤੁਸੀਂ
ਵੇ ਪੁੱਤ ਕਿਵੇਂ ਆ? ਵੇ ਪੁੱਤ, ਕਿਵੇਂ ਆ ਗਏ ਤੁਸੀਂ? ਕੀ ਵੇ ਪੁੱਤ, ਮੇਰੇ ਪੁੱਤ ਨੂੰ ਕਾਹਤੋਂ ਲਈ ਜਾਂਦੇ ਹੋ ਤੁਸੀਂ?
ਬਈ ਥਾਣੇ ਵਾਲਾ
ਉਹ ਬੇਬੇ, ਪੁੱਛ ਤੇਰਾ ਪੁੱਤ ਕਰਤੂਤ ਕੀ ਕਰਕੇ ਆਇਆ।
ਕੀ ਕਰਤੂਤ ਕਰ ਆਇਆ ਪੁੱਤ?
ਬੇ- ਬੇਬੇ, ਕੁਛ ਨਹੀਂ ਕੀਤਾ, ਕੁਛ ਨਹੀਂ ਮੈਂ ਕਰਕੇ ਆਇਆ।
ਉਹ ਚੱਲ, ਤੈਨੂੰ ਥਾਣੇ ਲਿਆ ਕੇ ਦੱਸਦਾ ਮੈਂ।
ਵੇ ਪੁੱਤ, ਬਾਈ ਕੇ ਨਿਬੇੜ ਲਓ ਜੇ ਕੋਈ ਗੱਲ ਆ ਗਈ।
ਉਹ ਬਹਿ ਕੇ ਵਾਲੀ ਕਸਰ ਹੀ ਨਹੀਂ ਛੱਡੀ ਬੇਬੇ ਨੇ।
ਕੀ ਗੱਲ ਆ ਪੁੱਤ? ਮੈਨੂੰ ਬਾਈ ਕੇ ਸਮਝਾ ਦੇ। ਕੋਈ ਨਹੀਂ ਪੁੱਤ, ਪੁੱਤ ਗਲਤੀ ਵੱਡੇ ਵੱਡੇ ਤੋਂ ਹੋ ਜਾਂਦੀ, ਕੋਈ ਨੀ, ਤੁਸੀਂ ਬਾਈ ਕੇ ਸਮਝਾ ਲਓ।
ਅਹ, ਬਾਈ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲ ਹੱਥ ਬੰਨ੍ਹਦਾ, ਮੈਂ ਮੈਂ ਤੁਹਾਨੂੰ ਗਵਾਹੀ ਦਿੰਨਾਗਾ, ਆਹ ਕੋਲ ਖੜੇ ਨੇ। ਤੁਸੀਂ ਦੱਸੋ ਨਾ ਬਾਈ ਵੀ ਆਪਾਂ ਕੁਛ ਨਹੀਂ ਕਰਕੇ
ਉਹ
ਬੋਲੋ ਪੁੱਤ, ਜੇ ਤੁਸੀਂ
ਆਏ।
ਨਹੀਂ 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 ਮਾਰਿਆ ਇਹਨੇ, ਇਹਨੇ ਨਹੀਂ ਮਾਰਿਆ।
ਨਾਲ ਸੀ।
ਮੈਂ ਕੁਛ ਨਹੀਂ ਮਾਰਿਆ ਜੀ ਕਿਸੇ ਦੇ, ਤੁਸੀਂ ਦੇਖੋ, ਇਹਨਾਂ ਨੂੰ ਪੁੱਛੋ।
ਨਹੀਂ ਮਾਰਿਆ ਜੀ। ਉਹਦਾ ਇੱਟ 'ਚ ਅੜਕ ਕੇ ਡਿੱਗ ਪਿਆ ਉੱਥੇ।
ਅੜਕ ਕੇ ਡਿੱਗ ਡੁੱਗ ਪਿਆ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਆਪਾਂ ਨੂੰ ਕੀ ਪਤਾ, ਅਸੀਂ ਤਾਂ ਮਾਰਿਆ ਨਹੀਂ ਬਾਈ।
ਹਾਂ, ਇਹਨਾਂ ਨੇ ਮਾਰਿਆ ਹੀ ਨਹੀਂ।
ਚੱਲ ਥਾਣੇ ਆ ਕੇ ਦੇਈ ਸਟੇਟਮੈਂਟ।
ਪਰ ਅ, ਜ- ਜਨਾਬ, ਤੁਸੀਂ ਇਹਨਾਂ ਨੂੰ ਪੁੱਛ ਲਓ ਜੀ, ਮੇਰੇ ਦੋਸਤ ਮੇਰੇ ਨਾਲ।
ਅੱਛਾ, ਇਹ ਵੀ ਨਾਲ ਹੀ ਸੀ। ਸੰਦੀਪ, ਬਿਠਾ ਇਹਨਾਂ ਨੂੰ ਗੱਡੀ 'ਚ।
ਚਲੋ ਓਏ, ਚਲੋ ਓਏ ਨਾਲ।
ਸਾਨੂੰ ਨਹੀਂ ਪਤਾ ਜੀ, ਸਾਡੇ ਬੰਦਰਾ ਚੱਲ ਗਏ।
ਉਹ ਮਾਤਾ, ਛੱਡੇ ਦੀ ਬਾਹ, ਜੇ ਜ਼ਿਆਦਾ ਹੈ ਜਾਂਦਾ ਥਾਣੇ ਆ ਜੀ। ਪੰਜ ਸਾਲ ਲਈ ਗਿਆ ਅੰਦਰੇ ਤਾਂ ਹੁਣ।
ਬੇਬੇ, ਮੇਰੀ ਗੱਲ ਤਾਂ ਸੁਣੋ।